ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Ravi Malhotra kitchen 'ਚ ਤੁਹਾਡਾ ਸਵਾਗਤ ਹੈ। ਅੱਜ ਦੀ ਰੈਸਪੀ ਹੈ ਜੀ ਸਰਦੀਆਂ ਵਿੱਚ ਖਾਸ ਤੌਰ ਤੇ ਬਣਾਇਆ ਜਾਣ ਵਾਲਾ ਖੱਟਾ ਮਿੱਠਾ ਗਾਜਰ, ਗੋਭੀ ਤੇ ਸ਼ਲਗਮ ਦਾ ਅਚਾਰ। ਇਹ ਅਚਾਰ ਸਾਰੇ ਹੀ ਪਸੰਦ ਕਰਦੇ ਹਨ, ਬੱਚਿਆਂ ਨੂੰ ਤਾਂ ਖਾਸ ਕਰਕੇ ਇਹ ਅਚਾਰ ਬਹੁਤ ਹੀ ਪਸੰਦ ਹੈ। ਸੋ ਜੇਕਰ ਰੋਟੀ ਦੇ ਨਾਲ, ਦਾਲ ਸਬਜ਼ੀ ਦੇ ਨਾਲ ਪਲੇਟ ਦੇ ਵਿੱਚ ਇਹ ਅਚਾਰ ਹੋਵੇ ਤਾਂ ਰੋਟੀ ਦਾ ਸਵਾਦ ਕਈ ਗੁਣਾ ਵੱਧ ਜਾਂਦਾ ਹੈ। ਸੋ ਆਓ ਸ਼ੁਰੂ ਕਰਦੇ ਹਾਂ ਗਾਜਰ, ਗੋਭੀ ਤੇ ਸ਼ਲਗਮ ਦਾ ਅਚਾਰ ਬਣਾਉਣਾ। ਗੋਭੀ, ਗਾਜਰ ਤੇ ਸ਼ਲਗਮ ਦਾ ਅਚਾਰ ਬਣਾਉਣ ਦੇ ਵਾਸਤੇ ਅਸੀਂ ਇਹਨਾਂ ਨੂੰ ਜਿਹੜਾ ਕੱਟ ਲਿਆ ਹੈ ਜੀ। ਗੋਭੀ ਨੂੰ ਅਸੀਂ ਦਰਮਿਆਨੇ ਸਾਈਜ਼ ਦੇ ਵਿੱਚ ਹੀ ਕੱਟਿਆ ਹੈ। ਇਹ ਪੀਸ ਨਾ ਜ਼ਿਆਦਾ ਵੱਡੇ ਹੋਣੇ ਚਾਹੀਦੇ ਤੇ ਨਾ ਹੀ ਛੋਟੇ ਹੋਣੇ ਚਾਹੀਦੇ ਹੈ। ਤੇ ਗਾਜਰਾਂ ਨੂੰ ਵੀ ਅਸੀਂ ਜਿਹੜਾ ਹੈ ਜੀ ਇਸ ਤਰ੍ਹਾਂ ਥੋੜ੍ਹਾ ਜਿਹਾ ਲੰਬਾਈ ਦੇ ਵਿੱਚ ਹੀ ਕੱਟਿਆ ਹੈ। ਔਰ ਸ਼ਲਗਮ ਵੀ ਜਿਹੜੇ ਹਨ ਥੋੜ੍ਹੇ ਜਿਹੇ ਅਸੀਂ ਇੰਨੀ ਕੁ ਮੋਟਾਈ ਇਹਨਾਂ ਦੀ ਰੱਖੀ ਹੈ, ਨਾ ਇਹਨਾਂ ਨੂੰ ਜ਼ਿਆਦਾ ਬਰੀਕ ਕੱਟਣਾ ਤੇ ਨਾ ਹੀ ਜ਼ਿਆਦਾ ਮੋਟੇ ਰੱਖਣਾ ਹੈ। ਸੋ ਤਿੰਨਾਂ ਚੀਜ਼ਾਂ ਦੀ ਅਸੀਂ ਕਟਿੰਗ ਕਰ ਲਈ ਹੈ। ਤੇ ਦੂਸਰੇ ਪਾਸੇ ਜਿਹੜਾ ਜੀ ਅਸੀਂ ਪਾਣੀ ਗਰਮ ਰੱਖਿਆ ਹੋਇਆ, ਉਹਦੇ ਵਿੱਚ ਹੁਣ ਅਸੀਂ ਇਹਨੂੰ ਬੋਇਲ ਕਰਨਾ। ਪਾਣੀ ਚੰਗੀ ਤਰ੍ਹਾਂ ਜੀ ਗਰਮ ਹੋ ਗਿਆ, ਉਬਲ ਰਿਹਾ ਹੈ। ਸੋ ਪਾਣੀ ਜਦੋਂ ਉਬਲ ਜਾਵੇ ਤਾਂ ਉਹਦੇ ਵਿੱਚ ਅਸੀਂ ਜਿਹੜੀ ਹੈ ਤਿੰਨੋਂ ਸਬਜ਼ੀਆਂ ਜਿਹੜੀਆਂ ਪਾ ਕੇ ਇਹਨਾਂ ਨੂੰ ਅਸੀਂ ਥੋੜ੍ਹੀ ਕੁ ਦੇਰ ਬਾਅਦ ਅਸੀਂ ਜਿਹੜਾ ਹੈ 2-3 ਮਿੰਟ ਬੋਇਲ ਕਰਨਾ। ਸਬਜ਼ੀਆਂ ਨੂੰ ਅਸੀਂ 3 ਤੋਂ 4 ਮਿੰਟ ਜਿਹੜਾ ਹੈ ਜੀ ਉਬਾਲ ਲਿਆ। ਇਹਨਾਂ ਨੂੰ ਅਸੀਂ ਜ਼ਿਆਦਾ ਨਹੀਂ ਉਬਾਲਣਾ ਤੇ ਥੋੜ੍ਹਾ ਜਿਹਾ ਖੜਾ ਖੜਾ ਹੀ ਰੱਖਣਾ। ਤੇ ਹੁਣ ਅਸੀਂ ਇਹਨਾਂ ਨੂੰ ਕੱਢ ਲਾਂਗੇ ਪਾਣੀ ਚੋਂ। ਸਬਜ਼ੀਆਂ ਨੂੰ ਉਬਾਲਣ ਤੋਂ ਬਾਅਦ ਜੀ ਅਸੀਂ ਇਹਨਾਂ ਨੂੰ ਇੱਕ ਅਜਿਹੇ ਬਰਤਨ ਦੇ ਵਿੱਚ ਕੱਢਣਾ ਹੈ ਕਿ ਜਿਹਦੇ ਵਿੱਚੋਂ ਸਾਰਾ ਪਾਣੀ ਜਿਹੜਾ ਅੱਛੀ ਤਰ੍ਹਾਂ ਇਹਦੇ ਵਿੱਚੋਂ ਨਿਕਲ ਜਾਵੇ ਸਬਜ਼ੀਆਂ ਚੋਂ। ਤੇ ਜਦੋਂ ਪਾਣੀ ਸਾਰਾ ਨਿਕਲ ਜਾਏਗਾ ਤੇ ਉਸ ਤੋਂ ਬਾਅਦ ਜਿਹੜਾ ਕਿ ਇਸ ਨੂੰ ਇੱਕ ਸਾਫ਼ ਕੱਪੜਾ ਲੈ ਕੇ ਉਹਦੇ ਉੱਤੇ ਅਸੀਂ ਬਿਲਕੁਲ ਇਹਨੂੰ ਅਸੀਂ ਖਿਲਾਰ ਦੇਣਾ ਤੇ ਚੰਗੀ ਤਰ੍ਹਾਂ ਜਿਹੜਾ ਹੈ 2-3 ਘੰਟੇ ਜਿਹੜਾ ਹੈ ਜੀ ਇਸ ਨੂੰ ਪਏ ਰਹਿਣ ਦੇਣਾ, ਤੇ ਜਦੋਂ ਤੱਕ ਇਹਦਾ ਪਾਣੀ ਜਿਹੜਾ ਸੁੱਕ ਨਹੀਂ ਜਾਂਦਾ, ਤੇ ਉਸ ਤੋਂ ਬਾਅਦ ਅਸੀਂ ਜਿਹੜਾ ਇਹਦਾ ਅਚਾਰ ਬਣਾਉਣਾ ਸ਼ੁਰੂ ਕਰਾਂਗੇ। ਸਬਜ਼ੀਆਂ ਨੂੰ ਉਬਾਲਣ ਤੋਂ ਬਾਅਦ ਅਸੀਂ 2 ਕੁ ਘੰਟੇ ਜੀ ਪੱਖੇ ਦੇ ਨੀਚੇ ਪਾ ਕੇ ਅਸੀਂ ਇਹਨਾਂ ਦਾ ਜਿਹੜਾ ਹੈ ਪਾਣੀ ਚੰਗੀ ਤਰ੍ਹਾਂ ਸੁਕਾ ਲਿਆ। ਕੜਾਹੀ ਦੇ ਗਰਮ ਹੋਣ ਤੇ ਜੀ ਅਸੀਂ ਹੁਣ ਮਸਾਲੇ ਜਿਹੜੇ ਹਨ ਉਹ ਡਰਾਈ ਰੋਸਟ ਕਰਨੇ ਹੈ। ਤੇ ਸਭ ਤੋਂ ਪਹਿਲਾਂ ਅਸੀਂ ਲਵਾਂਗੇ ਜੀ 1.5 ਕੁ ਚਮਚ ਹੈ ਸਾਡੇ ਕੋਲ ਜੀਰਾ, 1.5 ਕੁ ਚਮਚ ਹੈ ਜੀ ਮੇਥੀ ਦਾਣਾ, 2 ਚਮਚ ਹਨ ਜੀ ਸੌਂਫ ਦੇ, 4 ਕੁ ਜਿਹੜੀਆਂ ਹਨ ਜੀ ਮੋਟੀਆਂ ਇਲਾਚੀਆਂ ਹਨ ਔਰ ਕਾਲੀ ਮਿਰਚ ਹੈ ਸਾਬਤ ਔਰ ਦਾਲਚੀਨੀ ਦੇ ਜਿਹੜੇ 3-4 ਟੁਕੜੇ ਹਨ। ਸੋ ਇਹਨਾਂ ਨੂੰ ਅਸੀਂ ਜੀ ਪਹਿਲਾਂ ਜਿਹੜਾ ਹੈ 1.5-2 ਮਿੰਟ ਰੋਸਟ ਕਰਨਾ ਮਸਾਲਿਆਂ ਨੂੰ। ਇਹਨਾਂ ਦਾ ਰੰਗ ਨਹੀਂ ਅਸੀਂ ਬਦਲਣਾ, ਬਸ ਇਹ ਹੈ ਇਹਨਾਂ ਨੂੰ ਅਸੀਂ ਥੋੜ੍ਹਾ ਜਿਹਾ ਰੋਸਟ ਕਰਾਂਗੇ ਤਾਂ ਜੋ ਜਿਹੜੀ ਇਹਨਾਂ ਦੇ ਵਿੱਚ ਨਮੀ ਹੈ ਉਹ ਨਾ ਰਵੇ।
ਇਹਨਾਂ ਮਸਾਲਿਆਂ ਨੂੰ ਜੀ 1.5-2 ਮਿੰਟ ਰੋਸਟ ਕਰਨ ਤੋਂ ਬਾਅਦ ਜਿਹੜੀ ਇਹਦੇ ਵਿੱਚ ਅਸੀਂ ਹੁਣ ਪਾ ਦੇਣੀ ਹੈ 1.5 ਕੁ ਚਮਚ ਰਾਈ। ਰਾਈ ਨੂੰ ਅਸੀਂ ਬਾਅਦ ਵਿੱਚ ਪਾਉਣਾ ਹੈ। ਸੋ ਮਸਾਲੇ ਜਦੋਂ ਰੋਸਟ ਹੋ ਜਾਣਗੇ ਤਾਂ ਉਸ ਤੋਂ ਬਾਅਦ ਜੀ ਇਹਨਾਂ ਨੂੰ ਅਸੀਂ ਪਲੇਟ ਵਿੱਚ ਕੱਢ ਕੇ ਤੇ ਠੰਡੇ ਕਰ ਲੈਣਾ ਹੈ। ਰੋਸਟ ਕਰਕੇ ਮਸਾਲੇ ਅਸੀਂ ਪਲੇਟ 'ਚ ਕੱਢ ਲਏ ਹਨ ਜੀ, ਤੇ ਇਹਨਾਂ ਨੂੰ ਅਸੀਂ ਠੰਡਾ ਕਰਨ ਤੋਂ ਬਾਅਦ ਦਰਦਰਾ ਪੀਸ ਲਾਂਗੇ। ਤੇ ਹੁਣ ਅਸੀਂ ਜੀ ਸਰ੍ਹੋਂ ਦਾ ਤੇਲ ਜਿਹੜਾ ਹੈ ਇਹਦੇ 'ਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਗਰਮ ਕਰਨਾ, ਜਦੋਂ ਤੱਕ ਇਹਦਾ ਧੂੰਆਂ ਨਹੀਂ ਨਿਕਲਦਾ, ਕਿਉਂਕਿ ਜਿਹੜਾ ਸਰ੍ਹੋਂ ਦਾ ਤੇਲ ਹੈ ਜੀ ਇਹਦੇ 'ਚ ਬਹੁਤ ਕੜੱਤਣ ਹੁੰਦੀ ਹੈ। ਇਸ ਕਰਕੇ ਗਰਮ ਕਰਕੇ ਜਦੋਂ ਅਸੀਂ ਇਹਨੂੰ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ ਤਾਂ ਜਿਹੜਾ ਬਿਲਕੁਲ ਨੋਰਮਲ ਹੋ ਜਾਂਦਾ। ਇਸ ਕਰਕੇ ਇਹਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ ਅਸੀਂ। ਤੇਲ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰ ਲਿਆ ਹੈ ਤੇ ਗਰਮ ਕਰਨ ਤੋਂ ਬਾਅਦ ਇਸ ਨੂੰ ਅਸੀਂ ਹੁਣ ਥੋੜ੍ਹਾ ਜਿਹਾ ਠੰਡਾ ਕਰਨਾ ਹੈ ਤੇ ਗੈਸ ਅਸੀਂ ਬੰਦ ਕਰ ਦਾਂਗੇ ਥੋੜ੍ਹੀ ਦੇਰ ਵਾਸਤੇ। ਤੇਲ ਨੂੰ ਅਸੀਂ ਥੋੜ੍ਹਾ ਜਿਹਾ ਜੀ ਠੰਡਾ ਕਰ ਲਿਆ ਤੇ ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਜਿਹੜਾ ਹਿੰਗ ਪਾਈ ਹੈ, ਤੇ ਉਸ ਦੇ ਨਾਲ ਹੀ ਅਸੀਂ ਹੁਣ ਜਿਹੜਾ ਹੈ ਲਸਣ ਤੇ ਅਦਰਕ ਜਿਹੜਾ ਹੈ ਕੁੱਟ ਕੇ ਪਾਉਣਾ ਇਹਦੇ ਵਿੱਚ ਅਸੀਂ, ਇਹਨਾਂ ਨੂੰ ਅਸੀਂ ਭੁੰਨਣਾ ਹੈ। ਸੋ ਮੀਡੀਅਮ ਫਲੇਮ ਦੇ ਉੱਤੇ ਹੀ ਰੱਖਾਂਗੇ ਇਸ ਨੂੰ ਅਸੀਂ ਹੌਲੀ ਹੌਲੀ, ਨਹੀਂ ਤੇ ਜਿਹੜਾ ਲਸਣ ਅਦਰਕ ਹੈ ਇਹ ਇੱਕਦਮ ਜਿਹੜਾ ਹੈ ਜਿਹੜਾ ਲਾਲ ਹੋ ਜਾਏਗਾ ਬਿਲਕੁਲ ਇਹ। ਸੋ ਅਸੀਂ ਬਹੁਤ ਜ਼ਿਆਦਾ ਇਸ ਨੂੰ ਇਹਦਾ ਰੰਗ ਨਹੀਂ ਬਦਲਣਾ ਹੈਗਾ, ਜ਼ਿਆਦਾ ਨਹੀਂ ਭੁੰਨਣਾ। ਇਸੇ ਲਈ ਅਸੀਂ ਇਸ ਨੂੰ ਜਿਹੜਾ ਮੀਡੀਅਮ ਫਲੇਮ ਦੇ ਉੱਤੇ ਹੀ ਰੱਖਣਾ ਹੈ ਗੈਸ ਨੂੰ। ਸੋ ਲਸਣ ਅਦਰਕ ਨੂੰ ਅਸੀਂ ਜਿਹੜਾ ਜੀ ਜਦੋਂ ਤੱਕ ਥੋੜ੍ਹਾ ਜਿਹਾ ਇਹਦਾ ਰੰਗ ਬਦਲਦਾ, ਬਸ ਓਨਾ ਕੁ ਅਸੀਂ ਭੁੰਨਣਾ ਹੈ ਇਸ ਨੂੰ। ਅਸੀਂ 1.5 ਕੁ ਕਿੱਲੋ ਜੀ ਸਬਜ਼ੀਆਂ ਲਈਆਂ ਹਨ ਤੇ ਉਹਦੇ ਹਿਸਾਬ ਦੇ ਨਾਲ ਹੀ ਅਸੀਂ ਜਿਹੜੇ ਮਸਾਲੇ ਜਿਹੜੇ ਆ ਉਹ ਰੋਸਟ ਕੀਤੇ ਹੈ ਤੇ ਸਬਜ਼ੀਆਂ ਦੇ ਹਿਸਾਬ ਦੇ ਨਾਲ ਹੀ ਅਸੀਂ ਲਸਣ ਤੇ ਅਦਰਕ ਲੈ ਰਹੇ ਹਾਂ। ਸੋ ਤੁਸੀਂ ਜੇਕਰ ਦੋਨੋਂ ਚੀਜ਼ਾਂ ਪਾਉਣੀਆਂ ਚਾਹੁੰਦੇ ਤੇ ਪਾ ਸਕਦੇ ਹੋ, ਨਹੀਂ ਤਾਂ ਤੁਸੀਂ ਜਿਹੜਾ ਹੈ ਜੀ ਇਕੱਲਾ ਅਦਰਕ ਵੀ ਪਾ ਸਕਦੇ ਹੋ। ਹੌਲੀ ਹੌਲੀ ਇਹਨੂੰ ਅਸੀਂ ਜਿਹੜਾ ਹੈ ਜੀ ਲਸਣ ਅਦਰਕ ਨੂੰ ਭੁੰਨਣਾ ਹੈ। ਬਹੁਤ ਜ਼ਿਆਦਾ ਇਸ ਨੂੰ ਅਸੀਂ ਜਿਹੜਾ ਹੈ ਡਾਰਕ ਕਲਰ ਨਹੀਂ ਇਹਦਾ ਕਰਨਾ ਭੁੰਨ ਕੇ ਅਸੀਂ, ਨਹੀਂ ਤਾਂ ਅਚਾਰ ਦਾ ਜਿਹੜਾ ਸਵਾਦ ਹੈ ਜੀ ਉਹ ਬਿਲਕੁਲ ਵਧੀਆ ਨਹੀਂ ਆਏਗਾ। ਲਸਣ ਤੇ ਅਦਰਕ ਨੂੰ ਅਸੀਂ ਭੁੰਨ ਲਿਆ ਹੈ ਜੀ ਤੇ ਹੁਣ ਇਹਦੇ ਵਿੱਚ ਅਸੀਂ ਪਾਵਾਂਗੇ 1 ਕੱਪ ਸਿਰਕਾ। ਸੋ ਗੈਸ ਨੂੰ ਅਸੀਂ ਜਿਹੜਾ ਹੈ ਜੀ ਸਿਮ 'ਤੇ ਹੀ ਰੱਖਣਾ ਤੇ ਨਾਲ ਹੀ ਅਸੀਂ ਪਾਵਾਂਗੇ ਗੁੜ। ਗੁੜ ਤੇ ਸਿਰਕੇ ਨੂੰ ਜਿਹੜਾ ਹੈ ਜੀ ਮਸਾਲੇ ਦੇ ਨਾਲ ਹੀ ਅਸੀਂ ਜਿਹੜਾ ਮਿਕਸ ਕਰ ਲੈਣਾ।
ਚੰਗੀ ਤਰ੍ਹਾਂ ਇਹਨੂੰ ਜਿਹੜਾ ਹੈ ਸਿਰਕੇ ਦੇ ਨਾਲ ਹੀ ਅਸੀਂ ਜਿਹੜਾ ਹੈ ਗੁੜ ਨੂੰ ਤੇ ਸਿਰਕੇ ਮਸਾਲੇ ਦੇ ਨਾਲ ਹੀ ਮਿਕਸ ਕਰ ਲੈਣਾ। ਸੋ ਉਦੋਂ ਤੱਕ ਹਿਲਾਈ ਜਾਵਾਂਗੇ ਜਦੋਂ ਤੱਕ ਗੁੜ ਚੰਗੀ ਤਰ੍ਹਾਂ ਮਿਕਸ ਨਹੀਂ ਹੋ ਜਾਂਦਾ। ਗੁੜ ਜਿਹੜਾ ਹੈ ਜੀ ਚੰਗੀ ਤਰ੍ਹਾਂ ਮਿਕਸ ਹੋ ਗਿਆ ਹੈ ਤੇ ਹੁਣ ਅਸੀਂ ਗੈਸ ਨੂੰ ਜਿਹੜਾ ਜੀ ਬੰਦ ਕਰ ਦੇਣਾ ਤੇ ਗੈਸ ਬੰਦ ਕਰਕੇ ਅਸੀਂ ਜਿਹੜੇ ਸਾਰੇ ਮਸਾਲੇ ਇਹਦੇ ਵਿੱਚ ਮਿਕਸ ਕਰਾਂਗੇ। ਇਹ ਉਹ ਮਸਾਲਾ ਹੈ ਜੀ ਜਿਹੜਾ ਅਸੀਂ ਡਰਾਈ ਰੋਸਟ ਕੀਤੇ ਹਨ ਮਸਾਲੇ। ਇਲਾਚੀ ਜਿਹੜੀ ਹੈ ਜੀ ਉਹਦੇ ਅਸੀਂ ਛਿਲਕੇ ਕੱਢ ਕੇ ਤੇ ਉਹਦੇ ਦਾਣੇ ਪਾ ਕੇ ਬਾਕੀ ਅਸੀਂ ਸਾਰੇ ਮਸਾਲੇ ਜਿਹੜੇ ਹਨ ਜੀ ਉਹਨਾਂ ਨੂੰ ਜਿਹੜਾ ਹੈ ਦਰਦਰਾ ਪੀਸ ਲਿਆ ਹੈ। ਇੱਕ ਚਮਚ ਜਿਹੜਾ ਹੈ ਜੀ ਰੈਗੂਲਰ ਨਮਕ ਹੈ ਉਹ ਪਾਵਾਂਗੇ ਔਰ ਇਹ ਹੈ ਜੀ ਕਾਲਾ ਨਮਕ ਥੋੜ੍ਹਾ ਇੱਕ ਚਮਚ ਤੋਂ ਥੋੜ੍ਹਾ ਵੱਧ ਹੀ ਹੈ। ਅੱਧਾ ਕੁ ਚਮਚ ਹਲਦੀ ਹੈ, ਜੇਕਰ ਤੁਸੀਂ ਨਹੀਂ ਪਾਣੀ ਚਾਹੁੰਦੇ ਤਾਂ ਇਸ ਨੂੰ ਸਕਿਪ ਕਰ ਸਕਦੇ ਹੋ। ਔਰ ਥੋੜ੍ਹੀ ਜਿਹੀ ਹੈ ਜੀ ਅੱਧੇ ਚਮਚ ਤੋਂ ਵੀ ਘੱਟ ਲਾਲ ਮਿਰਚ ਪਾਊਡਰ ਔਰ ਇੱਕ ਚਮਚ ਪੂਰਾ ਭਰ ਕੇ ਹੈ ਜੀ ਦੇਗੀ ਮਿਰਚ ਦਾ। ਸੋ ਮਸਾਲੇ ਪਾਉਣ ਤੋਂ ਬਾਅਦ ਜੀ ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲੈਣਾ ਹੈ ਤੇ ਮਿਕਸ ਕਰਨ ਤੋਂ ਬਾਅਦ ਨਾਲ ਹੀ ਅਸੀਂ ਜਿਹੜੀਆਂ ਸਬਜ਼ੀਆਂ ਹਨ ਉਹ ਪਾਵਾਂਗੇ ਹੁਣ। ਤੇ ਮਿਕਸ ਕਰਾਂਗੇ ਨਾਲ ਹੀ ਇਸ ਨੂੰ ਅਸੀਂ ਹੁਣ ਮਸਾਲਿਆਂ ਦੇ ਨਾਲ ਸਬਜ਼ੀਆਂ ਨੂੰ। ਤੇ ਨਾਲ ਹੀ ਅਸੀਂ ਜਿਹੜਾ ਹੈ ਜੀ ਗੈਸ ਜਿਹੜਾ ਹੈ ਉਸਨੂੰ ਅਸੀਂ ਸਿਮ 'ਤੇ ਨਾਲ ਹੀ ਚਲਾ ਦਿਆਂਗੇ ਤੇ ਹੌਲੀ ਹੌਲੀ ਮਿਕਸ ਕਰਦੇ ਜਾਵਾਂਗੇ ਇਹਨਾਂ ਨੂੰ ਅਸੀਂ। ਚੰਗੀ ਤਰ੍ਹਾਂ ਹਿਲਾਉਣਾ ਹੈ ਜੀ ਇਸ ਨੂੰ ਅਸੀਂ ਤਾਂ ਜੋ ਸਾਰੇ ਮਸਾਲੇ ਜਿਹੜੇ ਹਨ ਸਬਜ਼ੀਆਂ ਦੇ ਉੱਤੇ ਚੰਗੀ ਤਰ੍ਹਾਂ ਕੋਟ ਹੋ ਜਾਣ। ਔਰ ਥੋੜ੍ਹਾ ਜਿਹਾ ਜੋ ਸਿਰਕਾ ਅਤੇ ਗੁੜ ਹੈ ਜੀ ਉਹਨੂੰ ਵੀ ਅਸੀਂ ਥੋੜ੍ਹਾ ਜਿਹਾ ਸੰਘਣਾ ਕਰਨਾ ਹੈ। ਸੋ ਹੌਲੀ ਹੌਲੀ ਇਹਨੂੰ ਅਸੀਂ ਹਿਲਾਵਾਂਗੇ, ਸਾਰੀਆਂ ਹੀ ਸਬਜ਼ੀਆਂ ਨੂੰ ਜਿਹੜਾ ਮਸਾਲਾ ਜਿਹੜਾ ਲੱਗ ਜਾਏਗਾ ਇਸ ਤਰੀਕੇ ਨਾਲ। ਅਚਾਰ ਬਹੁਤ ਹੀ ਜਿਹੜਾ ਹੈ ਜੀ ਇਹ ਚਟਪਟਾ ਜਿਹਾ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦਾ। 5 ਕੁ ਮਿੰਟ ਜੀ ਮਸਾਲੇ ਜਿਹੜੇ ਹੈ ਮਿਕਸ ਕਰਨ ਤੋਂ ਬਾਅਦ ਅਸੀਂ ਅਚਾਰ ਨੂੰ ਜਿਹੜਾ ਹੈ ਥੋੜ੍ਹੀ ਕੁ ਦੇਰ ਅਸੀਂ 5 ਕੁ ਮਿੰਟ ਅਸੀਂ ਹੋਰ ਜਿਹੜਾ ਰੱਖ ਲਿਆ ਸੀ, ਜਿਹਦੇ ਨਾਲ ਕਿ ਜਿਹੜਾ ਸਾਡਾ ਰਸਾ ਜਿਹਾ ਬਣਿਆ ਹੋਇਆ ਹੈ ਅਚਾਰ ਦਾ, ਇਹਨੂੰ ਥੋੜ੍ਹਾ ਜਿਹਾ ਅਸੀਂ ਸੰਘਣਾ ਕਰ ਲਿਆ ਹੈ। ਸੋ ਅਚਾਰ ਜਿਹੜਾ ਹੈ ਜੀ ਬਣ ਕੇ ਤਿਆਰ ਹੋ ਗਿਆ ਹੈ।
ਗਾਜਰ, ਗੋਭੀ ਤੇ ਸ਼ਲਗਮ ਦਾ ਅਚਾਰ ਜੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਹੈ। ਸੋ ਇਹ ਜਿਹੜੀ ਰੈਸਪੀ ਹੈ ਜੀ, ਤੁਸੀਂ ਵੀ ਜ਼ਰੂਰ ਟਰਾਈ ਕਰਨਾ। ਇਸ ਤਰੀਕੇ ਨਾਲ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਣਾ, ਬਹੁਤ ਵਧੀਆ, ਬਹੁਤ ਟੇਸਟੀ ਅਚਾਰ ਜਿਹੜਾ ਬਣ ਕੇ ਤਿਆਰ ਹੁੰਦਾ। ਪਰੌਂਠੀ ਦੇ ਨਾਲ ਤਾਂ ਇਹ ਅਚਾਰ ਬਹੁਤ ਹੀ ਸਵਾਦ ਲੱਗਦਾ ਹੈ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਇਹ ਰੈਸਪੀ ਜ਼ਰੂਰ ਪਸੰਦ ਆਈ ਹੋਏਗੀ। ਸੋ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੇਕਰ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।